Hello friends, this is DIljit Dosanjh ਤੇ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਆ ਚੁੱਕੇ ਆ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ DIljit Dosanjh ਵੱਲੋਂ। ਅੱਜ ਬਹੁਤ ਹੀ ਇੱਕ ਕਹਿ ਲਓ, ਚਲੋ ਸਾਡੇ ਫੀਲਡ ਨਾਲ ਰਿਲੇਟਡ ਵੀ ਕਹਿ ਲਓ, ਤੇ ਇੱਕ ਅੱਜ ਬਹੁਤ ਹੀ ਕਮਾਲ ਦਾ ਦਿਨ ਸੀ ਮੇਰੇ ਲਈ। ਉਹਦਾ ਕਾਰਨ ਕੀ ਸੀ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਬਹੁਤ ਚਿਰ ਸਾਨੂੰ ਹੋ ਗਿਆ, ਘੱਟੋ ਘੱਟ ਤਿੰਨ ਤੋਂ ਚਾਰ ਸਾਲ ਹੋ ਗਏ ਅਸੀਂ ਫੋਟੋਆਂ ਬਣਾਉਂਦੇ ਸੀ ਆਪਣੀਆਂ, ਮਤਲਬ ਖਿੱਚਦੇ ਸੀ ਗੁਰਦਾਸ ਮੀਡੀਆ ਵਰਕਸ ਮਨਪ੍ਰੀਤ ਤੇ ਮੈਂ, ਤੇ ਅਸੀਂ ਉਦੋਂ ਬਾਅਦ ਨਾ ਦੁਨੀਆ ਭਰ ਦੇ ਜੀ ਕਿਊ ਜਿਹੜੇ ਆ ਮੈਗਜ਼ੀਨ, ਉਹਨਾਂ ਦੇ ਡਿਜ਼ਾਈਨ ਦੇਖਦੇ ਸੀ ਤੇ ਉਦੋਂ ਬਾਅਦ ਆਪਣੀ ਫੋਟੋ ਉਦਾਂ ਡਿਜ਼ਾਈਨ ਕਰ ਲੈਂਦੇ ਸੀ ਆਪਣੇ ਚਾਅ ਦੇ ਲਈ, ਕਿਉਂਕਿ ਸਾਨੂੰ ਕਿਹੜਾ ਕਿਸੇ ਨੇ ਲੈਣਾ ਹਲੇ, ਪੇਂਡੂ ਦੇਸੀ ਬੰਦੇ। ਤੇ ਪਰ ਮਹਾਰਾਜ ਨੇ ਬੜੀ ਕਿਰਪਾ ਕੀਤੀ, ਅੱਜ ਅਸੀਂ ਜੀ ਕਿਊ ਦਾ ਜਿਹੜਾ ਉਹ ਸ਼ੂਟ ਕੀਤਾ। ਮੈਂ ਇੰਸਟਾਗ੍ਰਾਮ ਤੇ ਸਵੇਰੇ ਪਾਇਆ ਸੀ ਵੀ ਇੱਕ ਸਟੋਰੀ, ਤੁਸੀਂ ਮੇਰੇ ਸਨੈਪਚੈਟ ਤੇ ਦੇਖ ਸਕਦੇ ਆ, this is Dosanjh. ਇਹ ਆਪਣੀ ਇਹੀ ਹੈ ਖਾਨ ਸਾਹਿਬ, ਇਹੀ ਹੈ। ਇਹ ਇਹ ਤਾਂ ਤੁਸੀਂ ਦੇਖ ਸਕਦੇ ਆ ਅੱਜ ਜਿਹੜੀਆਂ ਤਰ੍ਹਾਂ ਤਰ੍ਹਾਂ ਦੇ ਹੀ ਕੱਪੜੇ ਪਾਏ, ਬੜੇ ਮਹਿੰਗੇ ਮਹਿੰਗੇ। ਇਹੀ ਮੈਨੂੰ ਸ਼ੌਂਕ ਆ, ਹੋਰ ਹੋਰ ਕੱਖ ਸ਼ੌਂਕ ਨਹੀਂ। ਇਹ ਉਹ ਵੀ ਚਲੋ ਆਪਣੇ ਨਹੀਂ ਹੈ, ਇਹਨਾਂ ਦੇ ਸੀਗੇ, ਤੇ ਪਰ ਅੱਜ ਸਵਾਦ ਆ ਗਿਆ, ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਸਾਰਾ ਕੁਝ ਤੁਹਾਡੇ ਪਿਆਰ ਕਰਕੇ ਹੋਇਆ। ਅੱਜ ਅਸੀਂ ਜੀ ਕਿਊ ਦਾ ਸ਼ੂਟ ਕੀਤਾ, ਫਿਰ ਸਪੈਸ਼ਲ ਐਡੀਸ਼ਨ ਆਉਣਾ ਇਹਨਾਂ ਦਾ, ਫੈਸ਼ਨ ਫੈਸ਼ਨ ਐਡੀਸ਼ਨ ਜੀ ਕਿਊ ਦਾ, ਤੇ ਉਹਦੇ ਵਿੱਚ ਫਿਰ ਪੱਗ ਵਾਲਾ ਮੁੰਡਾ ਕਹਿੰਦੀ ਬਾਹਲਾ ਜੱਚਦਾ, ਉਹ ਚ ਫਿਰ ਆਪਣੀ ਆਉਣਗੀਆਂ ਫੋਟੋਆਂ, ਤੁਸੀਂ ਦੇਖਿਓ। ਲੈ ਕੇ ਡਾਇਓਰ ਤੋਂ ਸ਼ਾਇਓਰ ਤੋਂ ਸਾਰੇ ਛਾ ਗਏ ਅੱਜ ਆਪਾਂ। Thank you so ਮੱਚ, ਤੁਸੀਂ ਸੁਪਰ ਸਿੰਘ ਨੂੰ ਬਹੁਤ ਪਿਆਰ ਦੇ ਰਹੇ ਹੋ। ਹਾਲੇ ਤੱਕ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਪ੍ਰੋਪਰ ਵਧੀਆ ਸ਼ੋਅ ਮਿਲੇ ਹੋਏ ਆਪਾਂ ਨੂੰ, ਹਾਲਾਂਕਿ ਹਿੰਦੀ ਫਿਲਮਾਂ ਵੀ ਰਿਲੀਜ਼ ਹੋਈਆਂ, ਹੋਰ ਫਿਲਮਾਂ ਵੀ ਰਿਲੀਜ਼ ਹੋ ਰਹੀਆਂ, ਪਰ ਆਪਾਂ ਨੂੰ ਵਧੀਆ ਸ਼ੋਅ ਮਿਲੇ ਹੋਏ ਆ ਕਿਉਂਕਿ ਤੁਸੀਂ ਖਿੱਚੀ ਤੁਰੇ ਆਉਂਦੇ ਆ ਪਿਆਰ, ਏਦਾਂ ਹੀ ਖਿੱਚੀ ਤੁਰੇ ਆਓ। ਹੋਰ ਦੋ ਕੁ ਵੀਕ ਏਦਾਂ ਲੱਗ ਗਏ ਨਾ, ਪੱਗ ਵਾਲਾ ਮੁੰਡਾ ਕਹਿੰਦੀ ਵਾਲਾ ਜੱਚਦਾ, ਫੇਰ ਘੈਂਟ ਹੋ ਜਾਣੀ ਹੈ ਗੱਲ। ਤੇ thank you ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਜਿਹੜੇ ਨਵੇਂ ਜੁਆਇਨ ਕਰ ਰਹੇ ਆ, ਬਹੁਤ ਬਹੁਤ ਪਿਆਰ, ਨਿੱਘਾ ਸਵਾਗਤ ਸਾਰਿਆਂ ਨੂੰ। ਮਹਾਰਾਜ ਸਾਰਿਆਂ ਨੂੰ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਅੱਜ ਆਪਣੀ ਇੱਕ ਖੁਆਇਸ਼ ਪੂਰੀ ਹੋ ਗਈ, ਜੀ ਕਿਊ ਦੇ ਵਿੱਚ ਆਪਣੀਆਂ ਫੋਟੋਆਂ ਜਿਹੜੀਆਂ ਹੁਣ ਠਾਠਾ ਲੱਗਣਗੀਆਂ ਜਦੋਂ ਲਾਉਣਗੇ, ਹੱਲੇ ਇੱਕ ਦੋ ਮਹੀਨੇ ਰੁੱਕ ਕੇ ਲਾਉਣਗੇ, ਪਰ ਸਪੈਸ਼ਲ ਐਡੀਸ਼ਨ ਦੇ ਵਿੱਚ ਆਪਾਂ ਨੂੰ ਲਾਉਣਗੇ। ਤੇ thank you ਮੈਂ ਕਰਨਾ ਚਾਹੂੰਗਾ ਜੀ ਕਿਊ ਦਾ, ਜੀ ਕਿਊ ਮੈਂ ਆਪਾਂ ਮੈਂ ਕਿਊ ਬੋਲਦਾ ਹੁੰਦਾ, Q Q is a wrong word, ਮੈਨੂੰ ਅੱਜ ਪਤਾ ਲੱਗਾ G Q. So thank you G Q, ਤੁਸੀਂ ਅੱਜ ਸਾਨੂੰ ਆਪਣੇ ਨਾਲ ਉਹਦੇ ਵਿੱਚ ਮੌਕਾ ਦਿੱਤਾ ਰਸਾਲੇ ਦੇ ਮੈਗ ਮੈਗਜ਼ੀਨ, ਸੌਰੀ ਸੌਰੀ ਇਹ ਮੇਰਾ ਫਿਰ ਉਹ ਨਿਕਲਦਾ ਨਹੀਂ ਅੰਦਰੋਂ ਦੇਸੜ। ਤੇ ਜੀ ਕਿਊ ਜਿਹੜਾ ਮੈਗਜ਼ੀਨ ਆ ਉਹਦੇ ਵਿੱਚ ਸਾਡੀ ਜਿਹੜੀ ਫੋਟੋ ਹੋਣੀ ਆ ਬਾਬਾ ਜੀ, ਤੇ ਆਪਾਂ ਫੋਟੋ ਖਿਚਾਈਆਂ ਅੱਜ ਤੜਾ ਤੜ, ਤੇ ਉਹ ਵੀ ਬੜੇ ਖੁਸ਼ ਹੋਏ, ਕਹਿੰਦੇ ਅੱਜ ਪੱਗ ਵਾਲੇ ਬੰਦੇ ਦੀ ਅਸੀਂ ਪਹਿਲੀ ਵਾਰੀ, ਉਹ ਜਿਹੜਾ ਬੰਦਾ ਫੋਟੋਆਂ ਖਿੱਚਦਾ ਕਹਿੰਦਾ ਮੈਂ ਪਹਿਲੀ ਵਾਰੀ ਅੱਜ ਫੋਟੋਆਂ ਖਿੱਚੀਆਂ ਕਿਸੇ ਪੱਗ ਵਾਲੇ ਬੰਦੇ ਦੀਆਂ। Thank you so ਮੱਚ, ਬਹੁਤ ਸਵਾਦ ਆਇਆ ਪਿਆ। ਮੈਂ ਉਈਓ ਚਾਰਜ ਹੋਇਆ ਪਿਆ ਤਾਂ ਐਵੇਂ ਹੀ ਹੋ ਗਿਆ ਆਨਲਾਈਨ, ਚਲੋ। ਤੇ ਪਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜੇ ਮੈਂ ਸਿੰਸੀਅਰਲੀ ਗੱਲ ਕਰਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ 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 ਧੰਨ ਧੰਨ ਧੰਨਵਾਦ ਆ। ਤੁਸੀਂ ਸੁਪਰ ਸਿੰਘ ਨੂੰ ਬਹੁਤ ਪਿਆਰ ਦੇ ਰਹੇ, ਇੱਦਾਂ ਹੀ ਖਿੱਚੀ ਤੁਰਿਆ ਉਹ ਕੰਮ। ਤੇ ਤੁਹਾਡੀਆਂ ਫੋਟੋਆਂ, ਵੀਡੀਓਜ਼, ਮੈਨੂੰ ਲੱਗਦਾ ਹੋਰ ਕਿਸੇ ਫਿਲਮ ਲਈ ਮੈਨੂੰ ਇੰਨੀਆਂ ਫੋਟੋਆਂ, ਇੰਨੀਆਂ ਵੀਡੀਓਜ਼ ਨਹੀਂ ਆਈਆਂ। ਤੁਹਾਨੂੰ ਸਬਜੈਕਟ ਪਸੰਦ ਆਇਆ, ਔਰ ਜਿਹੜੀ ਅਨੁਰਾਗ ਭਾਈ ਨੇ ਗੱਲ ਕਹਿਣੀ ਕਹਿਣ ਦੀ ਕੋਸ਼ਿਸ਼ ਕੀਤੀ ਸੀ ਫਿਲਮ ਦੇ ਵਿੱਚ, ਤੁਸੀਂ ਉਹ ਵੀ ਸਾਰਿਆਂ ਨੇ ਸਮਝੀ। ਪਹਿਲਾਂ ਸਾਰਿਆਂ ਨੂੰ ਲੱਗਦਾ ਸੀ ਵੀ ਕੱਲੀ ਫਨ ਹਾ ਹਾ ਹੀ ਹੀ ਹੂ ਹੂ ਵਾਲੀ ਫਿਲਮ ਹੋਣੀ ਆ, ਪਰ ਨਹੀਂ, ਗੱਲ ਠੋਸ ਸੀਗੀ ਵਿੱਚ, ਜਿਹੜੀ ਤੁਸੀਂ ਸਾਰਿਆਂ ਨੇ ਆਪਣੇ ਬੱਚਿਆਂ ਨੂੰ ਵੀ ਜਾ ਕੇ ਦਿਖਾਈ ਹੈ, ਫਿਲਮ ਦੇਖੀ ਸਾਰਿਆਂ ਨੇ। ਬਹੁਤ ਬਹੁਤ ਧੰਨਵਾਦ। ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਮਾਫੀ ਦੇ ਦਿਓ। ਤੇ ਹੁਣ ਮੈਂ ਬਾਏ ਬਾਏ ਹੋਊਂਗਾ। ਇੱਕ ਮੇਰਾ ਬਸ ਲਾਸਟ ਰਹਿ ਗਿਆ ਕਾਸਟਿਊਮ, ਉਦੋਂ ਬਾਅਦ ਸਾਨੂੰ ਛੁੱਟੀ ਮਿਲ ਜਾਣੀ ਆ, ਫਿਰ ਆਪਾਂ ਜਾ ਕੇ ਥੋੜਾ ਖਾਵਾਂਗੇ। ਦੋ ਤਿੰਨ ਦਿਨ ਤੋਂ ਖਾਣ ਤੇ ਕੰਟਰੋਲ ਕੀਤਾ ਸੀ, ਫਿਰ ਤੁਹਾਨੂੰ ਪਤਾ ਫਿਰ ਟਿੱਡੀਆਂ ਬਾਹਰ ਆ ਜਾਂਦੀਆਂ ਸਾਡੀਆਂ ਛੇਤੀ। Okay guys, I love you so much. ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ।